ਜੀ ਹਰਦੇਵ ਸਿੰਘ ਚਿੱਟੀ ਮੈਂ ਡਿਸਟ੍ਰਿਕਟ ਗੁਰਦਾਸਪੁਰ ਤੋਂ ਬਾਰਡਰ ਦੇ ਉੱਤੇ ਸਾਡੀ ਜ਼ਮੀਨ ਹੈ ਪਿੰਡ ਮੇਰਾ ਚਿੱਟੀ ਹੈ ਜੰਗ ਦਾ ਜਿਹੜਾ ਮਾਹੌਲ ਦਾ ਰੌਲਾ ਪਿਆ ਹੈ ਉਹ ਪਿੱਛੇ ਪਿੱਛੇ ਹੀ ਆ ਕਿਤੇ ਸੋਸ਼ਲ ਮੀਡੀਆ ਤੇ ਹੋਏਗਾ ਇੱਥੇ ਸਵੇਰੇ ਰੁਟੀਨ 'ਚ ਅਸੀਂ ਕੰਮ ਕਰਨ ਆਉਂਦੇ ਆ ਰੁਟੀਨ 'ਚ ਕੰਮ ਕਰਕੇ ਜਾਂਦੇ ਆ ਪਹਿਲਾਂ ਜਿਹੜੀ ਸਾਡੀ ਕੰਡਿਆਲੀ ਤਾਰ ਤੋਂ ਪਾਰ ਜਿਹੜੀ ਕਾਨਕ ਸੀ ਉਹ ਵੀ ਬੜੇ ਰਾਮਾਂਦਰੀ ਆਰਾਮਦਾਰੀ ਨਾਲ ਵੱਡੀ ਹੈ ਔਰ ਕੋਈ ਉੱਥੇ ਗੱਲਬਾਤ ਨਹੀਂ ਕੋਈ ਜੰਗ ਵਰਗਾ ਕੋਈ ਮਾਹੌਲ ਨਹੀਂ ਇੱਥੇ ਹੈਗਾ ਬੜਾ ਸ਼ਾਂਤਮਈ ਮਾਹੌਲ ਹੈ ਅਸੀਂ ਜੰਗ ਦੇ ਸਮੇਂ ਦੇ ਵਿੱਚ ਆਪਣੇ ਜਵਾਨਾਂ ਦੇ ਨਾਲ ਆ ਭਾਰਤ ਦੇ ਜਵਾਨਾਂ ਦੇ ਜਿਹੜੀ ਫੌਜ ਦੇ ਵਿੱਚ ਸਾਡੇ ਜਵਾਨਾਂ ਨੇ ਜੰਗ ਲੜਨੀ ਆ ਉਹਨਾਂ ਦੇ ਨਾਲ ਜੇ ਲੋਰ ਸਰਕਾਰ ਦੇ ਨਾਲ ਵਾ ਪਰ ਜੇ ਜਿੱਥੇ ਜਾ ਕੇ ਸਾਡੇ ਮੰਨ ਦਾ ਰੋਸ ਵਾ ਜਿਹੜਾ ਪਹਿਲਾਂ ਵੀ ਆਪਾਂ ਗੱਲ ਕੀਤੀ ਸੀ ਕਿ ਜਦੋਂ ਅਸੀਂ ਆਪਣੇ ਹੁਕਮਰਾਨ ਤੋਂ ਦਿੱਲੀ ਆਪਣੇ ਐਮਐਸਪੀ ਵਾਸਤੇ ਆਪਣੀਆਂ ਹੋਰ ਮੰਗਾਂ ਵਾਸਤੇ ਦਿੱਲੀ ਨੂੰ ਜਾ ਰਹੇ ਸਾਡੇ ਅੱਗੇ ਕੰਧਾ ਕੱਢੀਆਂ ਸਾਡੇ ਮਨ 'ਚ ਬਹੁਤ ਵੱਡਾ ਰੋਸ ਸੀ ਪਰ ਅੱਜ ਉਹ ਰੋਸ ਨੂੰ ਕਿਉਂਕਿ ਸਾਨੂੰ ਪਿੱਛੇ ਕਰਨਾ ਪਏਗਾ ਜੇ ਇਹ ਭਾਰਤ ਸਰਕਾਰ ਨੇ ਸਾਨੂੰ ਚੰਗਾ ਨਹੀਂ ਚਾਇਆ ਪਰ ਸਾਨੂੰ ਤੇ ਆਪਣੇ ਜਵਾਨਾਂ ਦੇ ਨਾਲ ਹਮਦਰਦੀ ਹੈਗੀ ਹੈ ਆਪਣੇ ਦੇਸ਼ ਦੇ ਨਾਲ ਹਮਦਰਦੀ ਹੈਗੀ ਹੈ ਅਸੀਂ ਜੰਗ ਦੇ ਸਮੇਂ ਦੇ ਵਿੱਚ ਫੌਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਸਾਡੇ ਕੋਲ ਟਰੈਕਟਰ ਟਰਾਲੀਆਂ ਨੇ ਅਸੀਂ ਉਹਨਾਂ ਦੇ ਉੱਤੇ ਜੇ ਸਾਨੂੰ ਮਿਨੀਸ਼ਨ ਗਾਹ ਖੜਨਾ ਪਿਆ ਅਸੀਂ ਖੜਾਂਗੇ ਜੇ ਸਾਨੂੰ ਉਹਨਾਂ ਦੇ ਮਗਰ ਲੰਗਰ ਪਾਣੀ ਪਹਚਾਉਣਾ ਪਿਆ ਜਲ ਪਾਣੀ ਪਹਚਾਉਣਾ ਪਿਆ ਜਲ ਪਾਣੀ ਦੀ ਸੇਵਾ ਕਰਾਂਗੇ ਲੰਗਰ ਦੀ ਸੇਵਾ ਕਰਾਂਗੇ ਪਰ ਨਾਲ ਦੀ ਨਾਲ ਮੈਂ ਇਹ ਗੱਲ ਦੁਬਾਰਾ ਸਰਕਾਰ ਨੂੰ ਦੋਨੋਂ ਸਰਕਾਰਾਂ ਨੂੰ ਭਾਰਤ ਸਰਕਾਰ ਨੂੰ ਪਾਕਿਸਤਾਨ ਪਾਕਿਸਤਾਨ ਸਰਕਾਰ ਨੂੰ ਤੇ ਯੂਨੋ ਦੇ ਵਿੱਚ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜੇ ਸਾਡੀ ਖਬਰ ਯੂਨੋ ਤੱਕ ਪਹੁੰਚਦੀ ਹੈ ਤੇ ਦੋਨੋਂ ਦੇਸ਼ਾਂ ਦਾ ਬੈਠ ਕੇ ਮਸਲਾ ਹੱਲ ਕੀਤਾ ਜਾਏ ਜੰਗ ਜਿਹੜੀ ਹੈ ਇਹ ਕਿਸੇ ਮਸਲੇ ਦਾ ਹੱਲ ਨਹੀਂ ਇਹ ਛੋਟੇ ਲੋਕਾਂ ਦਾ ਨੁਕਸਾਨ ਐ ਛੋਟੇ ਲੋਕਾਂ ਦੀ ਮੌਤ ਐ ਵੱਡੇ ਲੋਕਾਂ ਦਾ ਇਹਦੇ 'ਚ ਕੋਈ ਨੁਕਸਾਨ ਨਹੀਂ ਛੋਟਾ ਗੀਰ ਸਿੰਘ ਜੈਨਪੁਰ ਤੋਂ ਬੋਲਦਾ ਜੀ ਸਾਡੀ ਬਾਰਡਰ ਤੇ ਜ਼ਮੀਨ ਐ ਇੱਥੇ ਬਾਰਡਰ ਤੇ ਮੈਂ ਕੰਮ ਹੀ ਕਰ ਰਿਹਾ ਤੁਸੀ ਬਾਜ ਮਾਰੀ ਐ ਮੈਨੂੰ ਤੇ ਇੱਥੇ ਮਾਹੌਲ ਸ਼ਾਂਤ ਤਾਂ ਕੋਈ ਐਫ ਜੀ ਗੱਲ ਨਹੀਂ ਐ ਪਰ ਜੋ ਸਰਕਾਰਾਂ ਦਾ ਆਪਸ ਵਿੱਚ ਚੱਲ ਰਹੀ ਐ ਟੈਨਸ਼ਨ ਚੱਲ ਰਹੀ ਐ ਜੇ ਕੋਈ ਗੱਲ ਹੁੰਦੀ ਐ ਤੇ ਅਸੀਂ ਪੋਜ ਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਸਾਡਾ ਪਹਿਲਾ ਸਾਨੂੰ ਦੇਸ ਐ ਸਾਡਾ ਭਾਰਤ ਦੀ ਏਸ ਅਸੀਂ ਦੇਸ਼ ਨਾਲ ਬਿਲਕੁਲ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਸਾਡੇ ਕੋਲ ਟਰੈਕਟਰ ਟਰਾਲੀਆਂ ਕਿਸਾਨਾਂ ਕੋ ਜਿੱਥੇ ਜਿੱਥੇ ਸਾਨੂੰ ਲੰਗਰ ਪਾਣੀ ਜ਼ਰੂਰਤ ਪੈਗੀ ਉਹ ਵੀ ਪਿੰਡਾਂ ਦੇ ਲੋਸਟ ਕਰਕੇ ਲੰਗਰ ਵੀ ਤਿਆਰ ਕਰਾਂਗੇ ਪੂਰਾ ਫੌਜ ਦਾ ਸਾਥ ਦੇਵਾਂਗੇ ਜੀ ਸਰਦੀਪ ਸਿੰਘ ਦਾ ਨਾਂ ਪਿੰਡ ਬਰਹਸੂਪਰ ਜੀ ਤੇ ਬਹੁਤ ਬੜੀ ਮਹੌਲ ਤੇ ਕੋਈ ਚੱਕਦੇਗਾ ਸਾਡੀ ਜ਼ਮੀਨ ਤਾਰ ਬੰਦੀ ਤੋਂ ਪਾਰ ਵੀ ਹੈ ਗਿਆ ਹਾਰ ਵੀ ਹੈ ਦੋਵੇਂ ਪਾਸੇ ਜ਼ਮੀਨਾਂ ਪਈ ਤਾਰ ਵਿੱਚ ਲੰਗੀ ਹੋਈ ਹੈ ਸਾਨੂੰ ਤਾਂ ਕੋਈ ਖਤਰੇ ਮਹੌਲ ਨਹੀਂ ਕੋਈ ਕੁਛ ਨਹੀਂਗਾ ਬੀਐਸਐਫ ਸਾਡੇ ਨਾਲ ਗਿਆ ਪਾ ਕਣਕ ਵੜਕੀ ਲੈਂਦੀ ਉਥੋਂ ਤੁੜੀ ਵੀ ਬਣਾਣੀ ਹੈ ਜੇ ਤੇ ਬਾਕੀ ਪਾ ਗੰਨੇ ਗੁੜਾਈ ਗੁੜੀ ਕੰਮ ਚੱਲਦਾ ਪਿਆ ਇਥੇ ਬਾਕੀ ਵੀ ਬਾਕੀ ਕੋਈ ਚੱਕਦੇ ਦਾ ਨਾ ਕੋ ਖਤਰੇ ਵਾਲੀ ਗੱਲ ਹੈ ਇਹ ਪਹਿਲਾਂ ਵੀ ਲੜਾਈ ਲੱਗਣ ਲੱਗੀ ਸੀ ਆਰਗਲ ਟਾਈਮ ਦੇ ਵੀ ਉਸ ਟਾਈਮ ਸਾਨੂੰ ਨੇ ਲਗੇ ਸੀ ਆਰਮੀ ਵਾਲੇ ਵੀ ਚਲੋ ਸਾਡੇ ਨਾਲ ਸਾਡਾ ਮਦਦ ਕਰੋ ਉਸ ਟਾਈਮ ਆਪਾਂ ਟੈਕਟਰ ਉੱਤੇ ਪਿੰਡਾਂ ਨੂੰ ਇਕੱਠੇ ਕਰਕੇ ਜਿਸ ਤਰ੍ਹਾਂ ਜੰਗਲ ਬਲਾਕ ਆਵਾਜ਼ ਕਰ ਰਹੇ ਨੇ ਮੈਸਲਾਨਾ ਜਾਂ ਕੁਝ ਵੀ ਕਰਨਾ ਉਸ ਟਾਈਮ ਸਾਡਾ ਪੂਰਾ ਹੀ ਹੋ ਜਾਂਦਾ ਹੁਣ ਵੀ ਤਾਂ ਸਾਡਾ